ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Tatt Gurmat Gyan YouTube channel, Facebook page Tatt Gurmat Gyan ਤੇ। ਅੱਜ ਅਸੀਂ ਫੇਰ ਸਵਾਲਾਂ ਦੀ ਜੋ ਜਵਾਬਾਂ ਦੀ ਜੋ ਲੜੀ ਆ, ਉਹ ਫੇਰ ਜਾਰੀ ਰੱਖ ਰਹੇ ਹਾਂ ਤੇ ਅੱਜ ਫੇਰ ਸਾਡੇ ਨਾਲ ਨੇ ਪ੍ਰੋਫੈਸਰ ਇੰਦਰ ਸਿੰਘ ਜੀ ਘੱਗਾ। ਤੇ ਅੱਜ ਵਾਲਾ ਸਵਾਲ ਤੁਹਾਡੇ ਅੱਗੇ ਪੇਸ਼ ਕਰਦੇ ਹਾਂ ਤੇ ਇਹ ਸਵਾਲ ਸਾਨੂੰ ਸੰਤੋਖ ਸਿੰਘ ਵਿਰਦੀ ਉਹਨਾਂ ਨੇ, ਜੋ ਪਟਿਆਲੇ ਤੋਂ ਰਹਿਣ ਵਾਲੇ ਨੇ, ਉਹਨਾਂ ਨੇ ਸਵਾਲ ਕੀਤਾ ਕਿ ਬਾਪੂ ਜੀ, ਜੋ ਦਸਤਾਰ ਆ, ਜੋ ਬਾਹਰੀ ਦਿੱਖ ਆ, ਉਹ ਆਪਣੇ ਸਿੱਖਾਂ ਲਈ ਕਿੰਨੀ ਕੁ ਜ਼ਰੂਰੀ ਆ ਤੇ ਇਸ ਦਾ ਗੁਰਬਾਣੀ ਦੇ ਵਿੱਚ ਕੀ ਸੰਬੰਧ ਆ, ਗੁਰਬਾਣੀ ਦਸਤਾਰ ਨੂੰ ਜਾਂ ਬਾਹਰੀ ਦਿੱਖ ਨੂੰ ਕੀ ਕਹਿੰਦੀ ਹੈ ਜੀ? ਹਾਂਜੀ ਬਾਪੂ ਜੀ।
ਇੱਥੇ ਜੇ ਆਪਾਂ ਥੋੜ੍ਹਾ ਜਿਹਾ ਪੜ੍ਹ ਲਈਏ ਤੇ ਪੁਰਾਤਨ ਸਾਹਿਤ, ਪੁਰਾਤਨ ਇਤਿਹਾਸ ਤੇ ਕਈ ਵਾਰੀ ਫੋਟੋਆਂ, ਮੂਰਤੀਆਂ ਬਣੀਆਂ ਵੀ ਸਾਨੂੰ ਮਿਲ ਜਾਂਦੀਆਂ ਨੇ, ਤਾਂ ਉਹ ਤਾਂ ਪਹਿਲਾਂ ਤਾਂ ਦਸਤਾਰ ਆਦਿਕ ਆਪਣਾ ਸਿਰ ਢੱਕਣ ਵਾਸਤੇ, ਸਿਰ ਦੀ ਸੇਫਟੀ ਵਾਸਤੇ ਗੋਰੇ ਵੀ ਬੰਨ੍ਹਦੇ ਸੀ, ਪਰ ਉਹਨਾਂ ਨੇ ਹੌਲੀ ਹੌਲੀ ਟੋਪੀ ਬਣਾ ਲਈ ਜਿਹੜੀ ਕਿ ਸਿਰ ਤੇ ਰੱਖਣੀ ਤੇ ਉਤਾਰਨੀ ਸੌਖੀ ਹੈ, ਬੰਨ੍ਹਣ ਵਗੈਰਾ ਦੀ ਫਿਰ ਉਹਨੂੰ ਲੋੜ ਨਹੀਂ ਪੈਂਦੀ, ਉਹ ਬੰਨ੍ਹੀ ਬਣਾਈ ਸਿਰ ਤੇ ਰੱਖ ਲੈਂਦੇ ਨੇ। ਟੋਪੀ ਦਾ ਉਹਨਾਂ ਦੇ ਰਿਵਾਜ ਪੈ ਗਿਆ ਤੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਫੈਸ਼ਨ ਵੀ ਚੱਲ ਪਏ ਨੇ। ਤੇ ਇਸੇ ਤਰ੍ਹਾਂ ਮੁਸਲਮਾਨ ਵੀ ਇਹ ਦਸਤਾਰ ਅੱਜ ਤੱਕ ਸਜਾਉਂਦੇ ਨੇ, ਅੱਜ ਤੱਕ ਬੰਨ੍ਹਦੇ ਨੇ। ਉਹਨਾਂ ਦੇ ਸ਼ੇਖ ਅਤੇ ਵੱਡੇ ਮੌਲਵੀ ਆਦਿਕ ਦੇਖੇ ਜਾ ਸਕਦੇ ਨੇ ਤੇ ਉਹਨਾਂ ਨੇ ਪਿੱਛੇ ਜੇ ਲੜ ਇੱਕ ਵੱਡਾ ਸਾਰਾ ਛੱਡਿਆ ਹੁੰਦਾ, ਉਹ ਧੁੱਪ ਤੋਂ ਗਰਮੀ ਤੋਂ ਬਚਣ ਵਾਸਤੇ ਉਹ ਜਿਹੜਾ ਗਰਦਨ ਨੂੰ ਤੇ ਥੋੜ੍ਹੀ ਜਿਹੀ ਠੰਡਕ ਦਿੰਦਾ, ਧੁੱਪ ਤੋਂ ਬਚਣ ਵਾਸਤੇ ਛਾਂ ਦਿੰਦਾ, ਉਹ ਵੀ ਆਪਣੇ ਸਿਰ ਨੂੰ ਢੱਕਣ ਵਾਸਤੇ ਦਸਤਾਰ ਦੀ ਵਰਤੋਂ ਕਰਦੇ ਨੇ। ਹਿੰਦੂ ਸਮਾਜ ਦੇ ਵਿੱਚ ਵੀ ਅੱਜ ਤੱਕ ਯੂਪੀ 'ਚ, ਰਾਜਸਥਾਨ 'ਚ, ਮੱਧ ਪ੍ਰਦੇਸ਼ 'ਚ ਆਮ ਲੋਕ ਭਾਵੇਂ ਨਾ ਵੀ ਬੰਨ੍ਹਣ, ਪਰ ਜਿਹੜੇ ਵੱਡੇ ਵੱਡੇ ਅਮੀਰ ਲੋਕ ਚੌਧਰੀ ਨੇ ਉਹ ਤਾਂ ਅੱਜ ਤੱਕ ਵੀ ਦਸਤਾਰਾਂ ਬੰਨ੍ਹਦੇ ਨੇ। ਫਿਰ ਕਦੀ ਧਿਆਨ ਮਾਰੋ, ਜਦੋਂ ਵਿਆਹ ਵਾਸਤੇ ਲਾੜਾ ਜਾਂਦਾ ਹੈ ਲੜਕੀ ਨੂੰ ਵਿਆਹੁਣ ਵਾਸਤੇ, ਬਹੁ ਗਿਣਤੀ ਲੋਕ ਭਾਵੇਂ ਹਿੰਦੂ ਨੇ ਭਾਵੇਂ ਸਿੱਖ ਨੇ, ਉਹ ਸਾਰੇ ਹੀ ਦਸਤਾਰ ਬੰਨ੍ਹ ਕੇ ਜਾਂਦੇ ਨੇ। ਆਮ ਤੌਰ ਤੇ ਇਹ ਸਾਰੇ ਕਿਤੇ ਪਰੰਪਰਾ ਹੈ, ਇਹਦਾ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਸੀ। ਤੇ ਅਸੀਂ ਵੀ ਦਸਤਾਰ ਬੰਨ੍ਹਣੀ, ਆਪਣੇ ਆਪ ਨੂੰ ਸੁੰਦਰ ਬਣਾਉਣਾ ਤੇ ਸਿਰ ਦੀ ਹਿਫਾਜ਼ਤ ਕਰਨੀ, ਇਹ ਤਾਂ ਸਾਡੇ ਵਾਸਤੇ ਬੜਾ ਸੋਹਣੀ ਗੱਲ ਹੈ, ਚੰਗੀ ਗੱਲ ਹੈ ਤੇ ਇੱਕ ਵੱਖਰੀ ਪਛਾਣ ਵੀ ਬਣਦੀ ਹੈ, ਪਰ ਧਰਮ ਦੇ ਨਾਲ ਇਹਦਾ ਕੋਈ ਸਰੋਕਾਰ ਨਹੀਂ ਹੈ। ਇਹ ਅਸੀਂ ਕੇਵਲ ਤੇ ਕੇਵਲ ਆਪਣੀ ਪਛਾਣ ਬਣਾਉਣ ਵਾਸਤੇ ਜਿਹੜੀ ਦਸਤਾਰ ਹੈ ਇਹ ਸਜਾਈ ਹੈ। ਇੱਥੇ ਇਹ ਵੀ ਧਿਆਨ ਰਵੇ ਕਿ ਜਿਹੜੀ ਅੱਜ ਵਾਲੀ ਦਸਤਾਰ ਹੈ, ਅੱਗੇ ਗੋਲਮੋਲ ਜਿਵੇਂ ਕਿ ਨਿਹੰਗ ਸਿੰਘ ਜਾਂ ਡੇਰੇਦਾਰ ਸਾਧ ਬੰਨ੍ਹਦੇ ਨੇ, ਉਦੋਂ ਪੱਗ ਬੰਨ੍ਹਣੀ ਹਾਲੇ ਆਉਂਦੀ ਹੀ ਨਹੀਂ ਸੀ। ਆਹ ਪੱਗ ਜਿਹੜੀ ਅੱਜ ਟੂਟੀ ਵਾਲੀ ਆਪਾਂ ਬੰਨ੍ਹਦੇ ਹਾਂ, ਇਹਦੀ ਲੰਬਾਈ ਵੀ ਗੋਰਿਆਂ ਨੇ ਤੈਅ ਕੀਤੀ ਹੈ ਤੇ ਪਟਿਆਲੇ ਵਾਲੇ ਰਾਜੇ ਭੁਪਿੰਦਰ ਸਿੰਘ ਆਦਿਕ ਨੇ, ਉਹਨਾਂ ਨੇ ਆਪਣੇ ਕੋਲੇ ਚੰਗੇ ਸਿਆਣੇ ਨੌਜਵਾਨ ਰੱਖ ਕੇ ਉਹਨਾਂ ਨੂੰ ਪੱਗ ਬੰਨ੍ਹਣ ਵਾਸਤੇ ਆਖਿਆ ਕਿ ਜਿਹੜਾ ਵਧੀਆ ਪੱਗ ਬੰਨ੍ਹ ਕੇ ਵਿਖਾਵੇਗਾ ਉਹਨੂੰ ਮੈਂ ਇਨਾਮ ਦਿਆਂਗਾ। ਤੇ ਉਹਨਾਂ ਨੇ ਫਿਰ ਸੋਹਣੀਆਂ ਸੋਹਣੀਆਂ ਰੰਗ ਵੀ ਵਧੀਆ ਚੁਣਨੇ ਅਤੇ ਆਹ ਟੂਟੀਦਾਰ ਪੱਗਾਂ ਵੀ ਪਟਿਆਲੇ ਬੰਨ੍ਹਣੀਆਂ। ਇਸੇ ਕਰਕੇ ਉਹ ਜਿਹੜੇ ਮੁੰਡੇ ਉਹਨੂੰ ਪਸੰਦ ਆਉਂਦੇ ਸੀ ਉਹਨਾਂ ਨੂੰ ਮਾਣ ਸਨਮਾਨ ਦਿੰਦਾ ਸੀ ਤੇ ਨੌਕਰੀ ਤੇ ਵੀ ਕਈ ਵਾਰੀ ਰੱਖ ਲੈਂਦਾ ਸੀ ਤੇ ਉਹਨਾਂ ਦੀ ਬੰਨ੍ਹੀ ਪੱਗ ਵੀ ਆਪਣੇ ਸਿਰ ਤੇ ਰੱਖ ਲੈਂਦਾ ਸੀ। ਤੋ ਇਸ ਤਰ੍ਹਾਂ ਇਹ ਪਟਿਆਲੇ ਸ਼ਾਹੀ ਪੱਗ ਬਣ ਗਈ। ਧਰਮ ਦੇ ਨਾਲ ਇਹਦਾ ਕੋਈ ਸਰੋਕਾਰ ਨਹੀਂ। ਬਾਹਰੀ ਦਿੱਖ ਨੂੰ ਗੁਰਬਾਣੀ ਨੇ ਕਦੇ ਵੀ ਪ੍ਰਵਾਨ ਨਹੀਂ ਕੀਤਾ, ਪਰ ਸਮਾਜ ਦੇ ਵਿੱਚ ਜਿਹੜੀਆਂ ਪ੍ਰਚਲਿਤ ਧਾਰਨਾਵਾਂ ਨੇ ਉਹਨਾਂ ਦਾ ਆਦਰ ਸਤਿਕਾਰ ਵੀ ਥੋੜ੍ਹਾ ਬਹੁਤਾ ਕਰਨਾ ਹੁੰਦਾ। ਜੇ ਤਾਂ ਕੋਈ ਸਾਨੂੰ ਪਖੰਡ ਚ ਪਾਉਂਦਾ ਉਹਦੇ ਤੋਂ ਤਾਂ ਬਚਿਆ ਜਾਵੇ, ਪਰ ਉਂਝ ਸੋਹਣੀ ਦਿੱਖ ਵਾਸਤੇ ਦਸਤਾਰ ਸਜਾਉਣੀ, ਦਾੜ੍ਹੀ ਕੇਸ ਰੱਖਣੇ, ਇਹ ਸਾਡੀ ਸੁੰਦਰਤਾ ਦੇ ਵਿੱਚ ਵਾਧਾ ਹੁੰਦੀ ਹੈ, ਦਿੰਦੀ ਹੈ। ਤੇ ਕੁਦਰਤ ਨੇ ਸਾਨੂੰ ਇਹ ਸੋਹਣੀਆਂ ਚੀਜ਼ਾਂ ਦਿੱਤੀਆਂ ਹੋਈਆਂ ਨੇ। ਤੇ ਔਰਤ ਦੇ ਦਾੜ੍ਹੀ ਨਹੀਂ ਆਉਂਦੀ ਤੇ ਮਨੁੱਖ ਦੇ, ਪੁਰਖ ਦੇ ਦਾੜ੍ਹੀ ਆਉਂਦੀ ਹੈ। ਇਸ ਤਰ੍ਹਾਂ ਕੁਦਰਤ ਨੇ ਥੋੜ੍ਹਾ ਥੋੜ੍ਹਾ ਨਰ ਮਾਦਾ ਦੇ ਵਿੱਚ ਫਰਕ ਪਾਇਆ ਹੋਇਆ। ਤੇ ਅੱਜ ਵੀ ਆਪਾਂ ਦਸਤਾਰਧਾਰੀ ਸਿੱਖ ਰੋਹਬਦਾਰ ਲੱਗਦੇ ਹਾਂ, ਸੋਹਣੇ ਲੱਗਦੇ ਹਾਂ। ਚਿਹਰਾ ਮੇਰਾ ਵੀ ਭਾਵੇਂ ਤੁਹਾਡੇ ਵਰਗਾ ਛੋਟਾ ਹੀ ਹੈ, ਪਰ ਜਦੋਂ ਦਾੜ੍ਹੀ ਹੋਵੇ ਚਿਹਰੇ ਦੇ ਉੱਤੇ ਤਾਂ ਉਹ ਵੀ ਜਰਾ ਚਿਹਰਾ ਵੱਡਾ ਲੱਗਦਾ, ਸੋਹਣਾ ਲੱਗਦਾ ਤੇ ਰੋਹਬਦਾਰ ਲੱਗਦਾ। ਇਸ ਤਰ੍ਹਾਂ ਬਹੁਤ ਸਾਰੇ ਆਪਾਂ ਜੀਵਾਂ ਦੀ ਵੀ ਉਦਾਹਰਣਾਂ ਦੇ ਦਿੰਦੇ ਹਾਂ, ਜਿਵੇਂ ਮੋਰ ਦੇ ਬੜੀ ਸੋਹਣੀ ਪੂਛਲ ਹੁੰਦੀ ਹੈ, ਸੋਹਣੇ ਖੰਭ ਹੁੰਦੇ ਨੇ, ਉਹਦੀ ਉਸੇ ਵੀ ਸ਼ਾਨ ਹੈ। ਤੇ ਜੇ ਕਿਤੇ ਮੋਰ ਦੀ ਪੂਛਲ ਦੇ ਖੰਭ ਕੱਟ ਦਿੱਤੇ ਜਾਣ, ਉਹ ਵਿਚਾਰੇ ਵੱਲ ਤਾਂ ਦੇਖਣ ਨੂੰ ਵੀ ਦਿਲ ਨਹੀਂ ਕਰੇਗਾ। ਇਸੇ ਤਰ੍ਹਾਂ ਬਹੁਤ ਸਾਰੇ ਜੀਵ ਜੰਤੂ ਵੀ ਨਰ ਮਾਦਾ ਦੀ ਪਛਾਣ ਵਾਸਤੇ ਉਹਨਾਂ ਦੇ ਵਿੱਚ ਕੁਝ ਵਖਰੇਵਾਂ ਹੈ ਤੇ ਮਨੁੱਖਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੈ। ਇਹਦਾ ਧਰਮ ਦੇ ਨਾਲ ਸਿੱਧਾ ਕੋਈ ਸੰਬੰਧ ਨਹੀਂ ਹੈ। ਇਹ ਸਾਡੀ ਪਰੰਪਰਾ ਬਣ ਗਈ ਹੈ ਤੇ ਸਾਡੀ ਦਿੱਖ ਬਣ ਗਈ ਹੈ। ਇਹਦੇ ਨਾਲ ਚੰਗਾ ਕੱਦ ਵਿੱਡ ਜਰਾ 2 ਇੰਚ 4 ਇੰਚ ਉੱਚਾ ਲੱਗਦਾ ਹੈ ਤੇ ਚਿਹਰਾ ਮੋਹਰਾ ਰੋਹਬਦਾਰ ਲੱਗਦਾ ਹੈ, ਨੌਜਵਾਨ ਸੋਹਣਾ ਲੱਗਦਾ ਹੈ, ਚੰਗਾ ਲੱਗਦਾ ਹੈ। ਤੇ ਸਾਰੀ ਦੁਨੀਆ ਦੇ ਲੋਕੀ ਦਸਤਾਰਾਂ ਪਹਿਲਾਂ ਵੀ ਬੰਨ੍ਹਦੇ ਸੀ ਤੇ ਕੁਝ ਇੱਕ ਅੱਜ ਵੀ ਬੰਨ੍ਹਦੇ ਨੇ, ਤੇ ਸਾਨੂੰ ਵੀ ਇਹਦਾ ਸਤਿਕਾਰ ਪਿਆਰ ਕਰਨਾ ਹੀ ਬਣਦਾ ਹੈ।
ਹਾਂਜੀ, ਸੰਤੋਖ ਸਿੰਘ ਵਿਰਦੀ ਨੂੰ ਆਪਣੇ ਸਵਾਲ ਦਾ ਜੋ ਜਵਾਬ ਆ ਬਾਪੂ ਇੰਦਰ ਸਿੰਘ ਘੱਗਾ ਹੋਣਾਂ ਤੋਂ ਮਿਲ ਗਿਆ ਹੋਊਗਾ। ਤੇ ਤੁਸੀਂ ਵੀ ਸਰੋਤਿਓ ਆਪਣੇ ਸਵਾਲ, ਜੋ ਕੀਮਤੀ ਸਵਾਲ ਹੈ, ਤੁਸੀਂ ਜੋ ਡਿਸਪਲੇ ਤੇ ਮੇਲ ਦਿਸ ਰਹੀ ਹੈ ghagga@gmail.com ਤੇ ਆਪਣਾ ਨਾਮ ਤੇ ਸਵਾਲ ਸਾਨੂੰ ਲਿਖ ਕੇ ਭੇਜੋ ਤੇ ਤੁਹਾਨੂੰ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕਿਆ ਪ੍ਰੋਫੈਸਰ ਇੰਦਰ ਸਿੰਘ ਘੱਗਾ ਹੋਣਾਂ ਤੋਂ ਤੁਹਾਡੇ ਜਿਹੜੇ ਸਵਾਲ ਆ ਉਹਨਾਂ ਦੇ ਜਵਾਬ ਦਵਾਏ ਜਾਣਗੇ। ਤੇ ਤੁਸੀਂ ਬਣੇ ਰਹੋ ਜੀ ਇਸੇ ਤਰ੍ਹਾਂ ਸਵਾਲ ਜਵਾਬਾਂ ਦੇ ਪ੍ਰੋਗਰਾਮ ਦੇ ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ Tatt Gurmat Gyan TV ਦੇ ਨਾਲ ਤੇ ਫੇਸਬੁੱਕ ਪੇਜ Tatt Gurmat Gyan ਦੇ ਨਾਲ। ਤੇ ਆਓ ਇਸੇ ਲੜੀ ਨੂੰ, ਅੱਜ ਵਾਲੇ ਸਵਾਲ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।